Hello everyone, welcome to my YouTube channel Pratibha nursing officer. ਅੱਜ ਆਪਾਂ ਕਰਾਂਗੇ ਮਲਟੀਪਲ ਚੋਇਸ ਕੁਐਸਚਨ ਪੰਜਾਬੀ ਦੇ। ਮੈਂ ਵੀ ਰਾਣੀ ਤੂੰ ਵੀ ਰਾਣੀ, ਕਹਾਵਤ ਪੂਰੀ ਕਰੋ। ਮੈਂ ਵੀ ਰਾਣੀ ਤੂੰ ਵੀ ਰਾਣੀ, ਕੌਣ ਭਰੇਗਾ ਘਰ ਦਾ ਪਾਣੀ? ਇਸ ਕਹਾਵਤ ਦਾ ਜਿਹੜਾ ਫਿਲਿੰਗ ਬਲੈਂਕਸ ਹੈ। 9 ਅੰਕ ਲਈ ਸਹੀ ਚਿੰਨ੍ਹ ਦੀ ਚੋਣ ਕਰੋ। 9 ਅੰਕ ਲਈ ਸਹੀ ਚਿੰਨ੍ਹ ਹੈਗਾ ਬੀ, ਆਹ ਵਾਲਾ ਚਿੰਨ੍ਹ ਹੈ ਜਿਹੜਾ ਬੀ। ਇਸ ਤਰ੍ਹਾਂ ਕਰਕੇ ਆਏਗਾ, ਠੀਕ ਹੈ, ਬੀ ਜਿਹੜਾ ਆਨਸਰ ਹੈ ਇਹਦਾ। ਨੈਕਸਟ ਆਏਗਾ, 1947 ਦੀ ਵੰਡ ਸਮੇਂ ਭਾਰਤ ਦੇ ਹਿੱਸੇ ਪੰਜਾਬ ਦਾ ਕਿਹੜਾ ਹਿੱਸਾ ਆਇਆ? ਪੰਜਾਬ ਦਾ ਪੂਰਬੀ ਪੰਜਾਬ ਹੈ ਜਿਹੜਾ ਭਾਰਤ ਦੇ ਹਿੱਸੇ ਆਇਆ ਤੇ ਜਿਹੜਾ ਪੱਛਮੀ ਪੰਜਾਬ ਆ ਪਾਕਿਸਤਾਨ ਦੇ ਵਿੱਚ ਹੈ, ਜਿਹਨੂੰ ਲਹਿੰਦਾ ਪੰਜਾਬ ਵੀ ਕਹਿੰਦੇ ਆ ਤੇ ਚੜ੍ਹਦਾ ਪੰਜਾਬ ਹੁੰਦਾ ਜਿਹੜਾ ਪੂਰਬੀ ਭਾਰਤ ਦੇ ਵਿੱਚ। ਇਹ ਤੁਹਾਨੂੰ ਕੁਐਸਚਨ ਵੀ ਆ ਸਕਦਾ ਹੈ ਵੀ ਲਹਿੰਦਾ ਪੰਜਾਬ ਕਿਸ ਨੂੰ ਕਹਿੰਦੇ ਹਨ ਤੇ ਪੱਛਮੀ ਪੰਜਾਬ ਨੂੰ ਕਹਿੰਦੇ ਹਨ, ਤੇ ਚੜ੍ਹਦਾ ਪੰਜਾਬ ਕਿਸ ਨੂੰ ਕਹਿੰਦੇ ਹਨ? ਪੂਰਬੀ ਪੰਜਾਬ ਨੂੰ ਕਹਿੰਦੇ ਹਨ। ਤੇ ਜਿਹੜਾ ਅਜੋਕਾ ਪੰਜਾਬ ਹੈ ਉਹ ਆਪਣਾ ਜਿਹੜਾ ਅੱਜ ਦਾ ਪੰਜਾਬ ਹੈ, 1966 ਦੀ ਵੰਡ ਤੋਂ ਬਾਅਦ ਜਿਹੜਾ ਬਣਿਆ ਸੀਗਾ। ਪੰਜਾਬੀਆਂ ਨੂੰ ਦੁਨੀਆ ਦੀ ਗੌਰਵਮਈ ਕੌਮ ਕਿਸ ਨੇ ਬਣਾਇਆ ਹੈ? ਪੰਜਾਬੀਆਂ ਨੂੰ ਦੁਨੀਆ ਦੀ ਗੌਰਵਮਈ ਕੌਮ ਪੰਜਾਬੀ ਸੱਭਿਆਚਾਰ ਨੇ ਬਣਾਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਿਹੜੇ ਗੁਰੂ ਸਾਹਿਬ ਨੇ ਕੀਤੀ ਸੀ? ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ। ਵਰਡ ਦਾ ਧਿਆਨ ਰੱਖਿਓ, ਕੀਵਰਡ ਹੈਗਾ ਸੰਪਾਦਨਾ। ਭਾਰਤ ਦਾ ਰਾਸ਼ਟਰਪਿਤਾ ਕਿਸ ਨੂੰ ਮੰਨਿਆ ਜਾਂਦਾ ਹੈ? ਭਾਰਤ ਦਾ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਮੰਨਿਆ ਜਾਂਦਾ ਹੈ। ਭਾਸ਼ਾ ਦੀ ਬੁਨਿਆਦੀ ਇਕਾਈ ਕਿਸ ਨੂੰ ਕਿਹਾ ਜਾਂਦਾ ਹੈ? ਭਾਸ਼ਾ ਦੀ ਬੁਨਿਆਦੀ ਇਕਾਈ ਧੁਨੀ ਨੂੰ ਕਿਹਾ ਜਾਂਦਾ ਹੈ। ਨੈਕਸਟ ਹੈਗਾ, ਗੁਰਮੁਖੀ ਲਿਪੀ ਵਿੱਚ ਵਰਣਮਾਲਾ ਵਿਚਲੇ ਸਵਰ ਕਿਹੜੇ ਹਨ? ਸਵਰ ਮੈਂ ਤੁਹਾਨੂੰ ਬਾਰ-ਬਾਰ ਉੱਤੇ ਸਵਰ ਤੇ ਜ਼ੋਰ ਦਿੱਤਾ ਹੈ। ਊੜਾ, ਐੜਾ, ਈੜੀ, ਮੂਲ ਸਵਰ ਵੀ ਇਹਨਾਂ ਨੂੰ ਹੀ ਕਹਿੰਦੇ ਨੇ। ਮੂਲ ਸਵਰ ਤੇ ਸਵਰ ਇਹਨਾਂ ਨੂੰ ਹੀ ਕਹਿੰਦੇ, ਊੜਾ, ਐੜਾ ਤੇ ਈੜੀ। ਨੈਕਸਟ ਹੈਗਾ, ਮੁਹਾਵਰਾ ਪੂਰਾ ਕਰੋ। ਹੱਥ ਧੋ ਕੇ ਪਿੱਛੇ ਪੈਣਾ। ਅਗਲਾ ਹੈਗਾ, ਅਜਿਹੀ ਸ਼ਰਤ ਰੱਖਣੀ ਜੋ ਪੂਰੀ ਨਾ ਹੋ ਸਕੇ ਦੇ ਆਧਾਰ ਤੇ ਢੁਕਵੇਂ ਅਖਾਣ। ਨਾ 9 ਮਣ ਤੇਲ ਹੋਵੇ, ਨਾ ਰਾਧਾ ਨੱਚੇ, ਨਾ ਰਾਧਾ ਨੱਚੇ। ਪੜਦਾਦਾ ਕਿਹੜਾ ਅਗੇਤਰ ਵਰਤਿਆ ਗਿਆ ਹੈ? ਪੜਦਾਦਾ ਵਿੱਚ ਪੜ, ਪੜ, ਇਹ ਆਨਸਰ ਬਿਲਕੁਲ ਸਹੀ ਹੈ, ਪੜ। ਸ਼ੁੱਧ ਸ਼ਬਦ ਜੋੜ ਚੁਣੋ। ਸ਼ੁੱਧ ਸ਼ਬਦ ਮਤਲਬ ਕਿ ਆਪਾਂ ਇਹਦੇ 'ਚ ਇੱਕ ਸਹੀ ਸ਼ਬਦ ਦੱਸਣਾ, ਜਿਹੜੀ ਸਹੀ ਸਪੈਲਿੰਗ ਹੈ, ਉਹਦਾ ਆਨਸਰ ਹੈਗਾ ਡੀ, ਮਾਣਨਾ। ਸ਼ੁੱਧ ਦਿਨ ਦੀ ਨਾਮ ਦੀ ਚੋਣ ਕਰੋ। ਆਪਾਂ ਨਾਮ ਇਹਦੇ 'ਚ ਵੀ ਸਹੀ ਸਪੈਲਿੰਗ ਚੁਣਨੇ ਆਪਾਂ ਵੀ ਆਪਾਂ ਬੁੱਧਵਾਰ ਦੇ ਕੀ ਸਪੈਲਿੰਗ ਲਿਖਦੇ ਆ? ਆਪਾਂ ਲਿਖਦੇ ਆ ਬੁੱਧਵਾਰ ਦੇ ਸਪੈਲਿੰਗ ਸੀ ਨੇ ਜਿਹੜਾ, ਕਿਉਂਕਿ ਬੁੱਧਵਾਰ ਉੱਤੇ ਅੱਧਕ ਲੱਗਦੀ, ਕਿਉਂਕਿ ਆਪਾਂ ਦਬਾ ਕੇ ਅੱਖਰ ਨੂੰ ਬੋਲਦੇ ਹਾਂ, ਬੁੱਧਵਾਰ। ਪੰਜਾਬੀ ਸੱਭਿਆਚਾਰ ਦਾ ਲੋਕ ਨਾਚ ਕਿਹੜਾ ਹੈ? ਪੰਜਾਬੀ ਸੱਭਿਆਚਾਰ ਦਾ ਲੋਕ ਨਾਚ ਲੁੱਡੀ ਹੈ। ਇਹ ਪਲੀਜ਼ ਧਿਆਨ ਰੱਖਿਓ ਬਈ, ਬੱਚੇ ਗਿੱਧਾ ਕਹਿ ਦਿੰਦੇ ਨੇ, ਪਰ ਗਿੱਧਾ ਨਹੀਂ ਹੈ। ਆਪਣਾ ਪੰਜਾਬ ਦਾ ਜਿਹੜਾ ਸੱਭਿਆਚਾਰ ਦਾ ਲੋਕ ਨਾਚ ਹੈ, ਉਹ ਹੈਗਾ ਲੁੱਡੀ। ਆਨੰਦ ਸਾਹਿਬ ਕਿਹੜੇ ਗੁਰੂ ਸਾਹਿਬ ਜੀ ਦੀ ਰਚਨਾ ਹੈ? ਆਨੰਦ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ ਰਚਨਾ ਹੈ। ਭਾਰਤੀ ਸੰਵਿਧਾਨ ਵਿੱਚ ਨਿਰਮਾਤਾ ਕਿਸ ਨੂੰ ਕਿਹਾ ਜਾਂਦਾ ਹੈ? ਭਾਰਤੀ ਸੰਵਿਧਾਨ ਦਾ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਕਿਹਾ ਜਾਂਦਾ ਹੈ। ਸੋ ਅੱਛੀਆਂ ਅੱਛੀਆਂ ਵੀਡੀਓਜ਼ ਦੇਖਣ ਦੇ ਲਈ, ਇਨਫੋਰਮੇਟਿਵ ਵੀਡੀਓਜ਼ ਦੇਖਣ ਦੇ ਲਈ, ਪੰਜਾਬੀ ਦੇ ਕਨਸੈਪਟ ਕਲੀਅਰ ਕਰਨ ਦੇ ਲਈ ਤੁਸੀਂ ਮੇਰੇ YouTube ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। So thank you, bye bye.